ludhiana encounter ਮਾਮਲੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜਾਂਚ ਦੇ ਹੁਕਮ ਦਿੱਤੇ ਨੇ। ਪੀਟੀਆਈ ਦੇ ਹਵਾਲੇ ਤੋਂ ਖਬਰ ਹੈ, ਮੁੱਖ ਮੰਤਰੀ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰਨ ਦੇ ਲਈ ਕਿਹਾ ਹੈ ਅਤੇ ਜਲਦ ਰਿਪੋਰਟ ਸੌਂਪਣ ਦੇ ਆਦੇਸ਼ ਵੀ ਦਿੱਤੇ ਨੇ। encounter ਦੇ ਵਿੱਚ ਗ੍ਰਿਫਤਾਰ ਮੁਲਜ਼ਮਾਂ ਨੂੰ 3 ਦਿਨਾਂ ਰਿਮਾਂਡ ਤੇ ਭੇਜਿਆ ਗਿਆ ਹੈ। ਬੀਤੇ ਦਿਨੀ ਐਸਸੀ ਕਮਿਸ਼ਨ ਨੇ ਲੁਧਿਆਣਾ ਦੇ ਡੀਸੀ, ਜਲੰਧਰ ਜ਼ੋਨ ਦੇ ਆਈਜੀ ਅਤੇ ਖੰਨਾ ਦੇ ਐਸਐਸਪੀ ਨੂੰ ਤਲਬ ਕੀਤਾ ਸੀ। ਐਸਸੀ ਐਸਟੀ ਕਮਿਸ਼ਨ ਦੇ ਪ੍ਰਧਾਨ ਰਾਜਕੁਮਾਰ ਵੇਰਕਾ ਨੇ ਇਹਨਾਂ ਅਫਸਰਾਂ ਨੂੰ ਨੋਟਿਸ ਭੇਜ ਕੇ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ ਅਤੇ ਅੱਜ ਇਹਨਾਂ ਨੂੰ ਪੇਸ਼ ਹੋਣਾ ਪਵੇਗਾ। ਇਹਨਾਂ ਤਿੰਨਾਂ ਅਧਿਕਾਰੀਆਂ ਨੂੰ ਐਸਸੀ ਕਮਿਸ਼ਨ ਸਾਹਮਣੇ ਪੇਸ਼ ਹੋਣ ਦੇ ਬੀਤੇ ਦਿਨ ਆਦੇਸ਼ ਦਿੱਤੇ ਗਏ ਸਨ। ਪੂਰਾ ਮਾਮਲਾ ਕੀ ਹੈ ਲੁਧਿਆਣਾ encounter ਮਾਮਲੇ ਦਾ, ਇਹ ਦੇਖਦੇ ਹਾਂ। ਹਰਿੰਦਰ ਤੇ ਰਜਿੰਦਰ ਸਗੇ ਭਰਾ, ਜੋ ਕਿ ਮਾਛੀਵਾੜਾ ਦੇ ਰਹਿਣ ਵਾਲੇ ਸਨ, ਇਹਨਾਂ ਨੂੰ ਕਤਲ ਕਰ ਦਿੱਤਾ ਗਿਆ ਜਾਂ ਫਿਰ ਇਹ encounter ਸੀ, ਇਸ ਤੇ ਵੱਡਾ ਸਵਾਲ ਬਣਿਆ ਹੋਇਆ ਹੈ। ਦੋਵਾਂ ਸਮੇਤ 7 ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਗਈ ਸੀ। ਮਾਛੀਵਾੜਾ ਦੇ ਪਿੰਡ ਤਖਰਾ ਦੇ ਵਿੱਚ ਹਰਮਨਪਿੰਦਰ ਸਿੰਘ ਦਾ ਕਤਲ ਹੋਇਆ ਸੀ, ਜਿਸ ਮਾਮਲੇ ਦੇ ਵਿੱਚ ਇਹ ਲੋੜੀਂਦੇ ਸਨ। ਹਮਲੇ ਦੇ ਵਿੱਚ ਹਰਮਨਪਿੰਦਰ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ। ਪਿੰਡ ਤਖਰਾ ਦੇ ਦੰਗਲ ਮੇਲੇ ਦੌਰਾਨ ਇਹ ਪੂਰੀ ਘਟਨਾ ਵਾਪਰੀ ਸੀ। ਆਪਸੀ ਰੰਜਿਸ਼ ਤੇ ਚੱਲਦਿਆਂ ਇਹ ਹਮਲਾ ਕੀਤਾ ਗਿਆ ਸੀ। ਪਿਛਲੇ 1 ਮਹੀਨੇ ਤੋਂ ਸਾਰੇ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸਨ। ਜਿੰਨੇ ਵੀ ਤਮਾਮ ਇਸ ਪੂਰੇ ਮਾਮਲੇ ਦੇ ਵਿੱਚ ਮੁਲਜ਼ਮ ਸਨ, ਉਹਨਾਂ ਦੀ ਭਾਲ ਕਰ ਰਹੀ ਸੀ ਅਤੇ ਲੁਧਿਆਣਾ ਦੀ ਅਲਵਾਨੀਆ ਕਲੋਨੀ ਦੇ ਵਿੱਚ ਪੀਜੀ ਵਿੱਚ ਇਹ 7 ਨੌਜਵਾਨ ਰਹਿ ਰਹੇ ਸਨ। ਪਿਛਲੇ 1 ਮਹੀਨੇ ਤੋਂ ਸਾਰੇ ਮੁਲਜ਼ਮ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਸਨ ਅਤੇ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਦੋ ਸਗੇ ਭਰਾ ਇਸ encounter ਦੇ ਵਿੱਚ ਮਾਰੇ ਗਏ। ਪੁਲਿਸ ਨੇ ਘਟਨਾ ਦੌਰਾਨ ਇੱਕ ਪਿਸਤੌਲ ਵੀ ਬਰਾਮਦ ਕੀਤਾ।